ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਦੋਸਤੋ, ਦਿੱਲੀ ਹਾਈ ਕੋਰਟ ਨੇ ਇੱਕ ਮਹੱਤਵਪੂਰਨ ਫੈਸਲੇ ਵਿੱਚ ਕਿਹਾ ਹੈ ਕਿ ਜੇਕਰ ਪਤੀ ਜਾਂ ਪਤਨੀ ਇੱਕ ਦੂਸਰੇ ਦੇ ਦਫ਼ਤਰ ਵਿੱਚ ਇੱਕ ਦੂਸਰੇ ਨੂੰ ਬਦਨਾਮ ਜਾਂ ਅਪਮਾਨਿਤ ਕਰਨ ਲਈ ਸ਼ਿਕਾਇਤ ਕਰਦੇ ਹਨ, ਤਾਂ ਅਜਿਹੀ ਸ਼ਿਕਾਇਤ ਵਿਆਹ ਦੇ ਸੰਬੰਧਾਂ ਵਿੱਚ ਕਰੂਰਤਾ ਹੋਣਗੀਆਂ। ਜਸਟਿਸ ਨਵੀਨ ਚਾਵਲਾ ਅਤੇ ਜਸਟਿਸ ਰੀਨੂ ਭਟਨਾਗਰ ਦੀ ਪੀਠ ਨੇ ਕਿਹਾ ਕਿ ਵਿਆਹ ਦਾ ਆਧਾਰ ਆਪਸੀ ਸਨਮਾਨ, ਸਹਿਣਸ਼ੀਲਤਾ ਅਤੇ ਅੰਡਰਸਟੈਂਡਿੰਗ ਵਾਲਾ ਹੁੰਦਾ ਹੈ। ਉਹਨਾਂ ਕਿਹਾ ਕਿ ਭਾਵੇਂ ਸ਼ਿਕਾਇਤਾਂ ਸੱਚੀਆਂ ਹੋਣ ਜਾਂ ਗਲਤ, ਪਰੰਤੂ ਅਗਰ ਇਹ ਦੂਸਰੇ ਨੂੰ ਅਪਮਾਨਿਤ ਕਰਨ ਅਤੇ ਉਸ ਦੀ ਮਾਣਹਾਨੀ ਕਰਨ ਲਈ ਕੰਮ ਦੀ ਥਾਂ ਤੇ ਕੀਤੀਆਂ ਗਈਆਂ ਹੋਣ, ਤਾਂ ਇਹ ਮਾਮਲਾ ਕਰੂਰਤਾ ਦੇ ਅਧੀਨ ਆਉਂਦਾ ਹੈ। ਮਾਮਲੇ ਵਿੱਚ ਪਤੀ ਪਤਨੀ ਦਾ ਵਿਆਹ ਉੱਨੀ ਸੌ ਉਣਾਨਵੇਂ ਵਿੱਚ ਹੋਇਆ ਸੀ ਤੇ ਵੀਹ ਸੌ ਦਸ ਗਿਆਰਾਂ ਤੋਂ ਇਹ ਦੋਵੇਂ ਅਲੱਗ ਰਹਿ ਰਹੇ ਸਨ। ਪਤਨੀ ਨੇ ਪਤੀ ਦੇ ਐਕਸਟਰਾ ਮੈਰਿਟਲ ਰਿਲੇਸ਼ਨ ਦਾ ਆਰੋਪ ਲਗਾਉਂਦੇ ਹੋਏ ਉਸ ਦੇ ਦਫ਼ਤਰ ਵਿੱਚ ਸ਼ਿਕਾਇਤ ਕੀਤੀ ਸੀ। ਅਦਾਲਤ ਨੇ ਇਸ ਆਧਾਰ ਤੇ ਪਤੀ ਨੂੰ ਦਿੱਤੀ ਗਈ ਤਲਾਕ ਦੀ ਮਨਜ਼ੂਰੀ ਨੂੰ ਬਰਕਰਾਰ ਰੱਖਿਆ।